ਭਾਈ ਉਸਤਾਦ ਦਾ ਸਾਲਾ ਕੀ ਵਾਲਾ।
ਯਾਰ ਗਾਣਾ ਖੜ ਜਾ, ਆ ਲਾ ਲਈਏ।
ਹਾਂ ਬਈ, ਆਹੀ ਲਾ ਜਾਏ।
ਸਾਲੇ ਗਾਣੇ ਗਾ ਗਾ ਲੰਘਦੇ ਨੇ।
ਕੀ ਬੋਲਿਆ?
ਮਾ ਬਾਲੇ ਗਾਣੇ ਗਾ ਗਾ ਲੰਘਦੇ ਆ।
ਤੈਨੂੰ ਕਿਹਾ ਕੁਛ?
ਆੜੀ ਤੂੰ ਆੜੀ
ਨਹੀਂ, ਤੈਨੂੰ ਨਹੀਂ ਕੀ ਔਖਾ ਕੀ ਮੈਂ ਤੈਨੂੰ ਕਿਹਾ ਕੁਛ?
ਓਏ ਨੀ ਕੱਲੇ ਜੋ ਆ ਕੇ ਨਾ ਕੀ ਪੰਗਾ ਲੈਂਦੇ ਹੋ, ਸ਼ਾਮ ਨੂੰ ਆ ਜੀ।
ਓਏ ਜਦੋਂ ਮਰਜੀ ਆ ਜੀ ਤੂੰ, ਆ ਜੀ ਓਏ,
ਬਈ ਆ ਜੂ। ਤੂੰ ਆ ਜੀ ਸ਼ਾਮ ਨੂੰ, ਮੇਰੇ ਨਾਲ ਪੰਗਾ ਆ ਨਾ ਲੈ, ਮੈਂ ਦੱਸ ਦਿੰਦਾ, ਮੈਂ ਮਾਰ ਦੇਣਾ।
ਆ ਜੀ ਓਏ, ਜਦੋਂ ਮਰਜੀ ਆ ਜੀ ਓਏ।
ਹਾਂ ਫਿਰ ਸਾਲੇ ਲੱਲੀ ਪੁੱਛੀ ਜਿਹਨੂੰ ਮਰਜ਼ੀ ਚੱਕ ਲਿਆਈ।
ਚੱਲੀ ਕੋਈ ਨਾ, ਮੈਂ ਤੈਨੂੰ ਗੱਲ ਦੱਸ ਦਿੰਦਾ,
ਉਹ ਆ ਜੀ ਤੂੰ ਸ਼ਾਮ ਨੂੰ, ਤੈਨੂੰ ਦੇਖ ਲੂੰ।
ਆ ਜੀ ਓਏ।
ਲਾ ਲੈ ਇਹਨੂੰ ਸੁਣ।
ਯਾਰ ਫੈਸਲ ਨੂੰ ਫੋਨ ਲਾਉਣਾ। ਫੈਸਲ, ਫੈਸਲ ਟੈਲੀਕਾਮ ਲੱਗ ਗਿਆ। ਹੈਲੋ ਫੈਸਲ।
ਆ ਕਿਹਦਾ ਫੋਨ ਆ ਗਿਆ? ਹੈਲੋ, ਹਾਂ ਬਾਈ ਮਾਨੀ, ਕਿਵੇਂ ਆ?
ਹਾਂ ਬਾਈ, ਵਧੀਆ ਵਧੀਆ। ਉਹ ਬਾਈ ਯਾਰ ਅੱਜ ਮੇਰੇ ਨਾਲ ਉਹ ਹੀ ਬੰਦੇ ਔਖੇ ਹੁੰਦੇ ਸੀ, ਆਪਾਂ ਉਹਨਾਂ ਨਾਲ ਇਹ ਪੰਗਾ ਲੈਣਾ।
ਹਾਂ ਕੀ ਚੱਕ ਅੱਜ ਕੋਈ ਨਾ ਬਾਈ, ਫਿਰ ਆਪਾਂ ਅੱਜ ਸ਼ਾਮ ਨੂੰ ਚੱਕ ਲੈਣੇ ਆ, ਠੀਕ ਆ? ਉਸਤਾਦ ਨੂੰ ਬੋਲੇ ਕਿਵੇਂ ਉਹ ਮਾੜਾ। ਚੱਲ ਠੀਕ ਆ। ਆਇਆ ਅੱਜ ਉਹਨਾਂ ਉਸਤਾਦ ਨੂੰ ਮਾੜਾ ਬੋਲ ਗਏ ਯਾਰ ਉਹ।
ਬਾਈ ਤੈਨੂੰ ਮਾੜਾ ਬੋਲ ਗਿਆ ਉਹ।
ਆਪਾਂ ਨੂੰ ਲੱਗਦਾ ਪਿਸਟਲ ਪੁਸਟਲ ਲੈ ਕੇ ਜਾਣਾ ਪਊ ਹੁਣ ਨਾਲ।
ਆ ਤਾਂ ਗੱਲ ਬਾਈ ਗਾੜੀ ਵੀ। ਚੱਲ ਚੱਲ।
ਆਪਣੇ ਤਾਂ ਕੇਸ ਵੀ ਇੰਨੇ ਪਏ ਪਏ ਨੇ ਇੱਕ ਤਾਂ।
ਹੋਰ
ਕੋਈ ਨਾ, ਅੱਜ ਫਿਰ ਦੇਖਦੇ ਆ ਸ਼ਾਮ ਨੂੰ। ਨਾਲੇ ਆ ਲੋਡ ਐ ਸੰਦਾਂ ਸੁੰਦਾਂ ਨੂੰ ਘੱਟ ਕੇ ਰੱਖ ਲੈ, ਲੋਡ ਕਰ ਲੈ ਇਹਨੂੰ ਅੱਜ। ਅੱਜ ਹਿੱਕ ਵਿੱਚ ਦੀ ਕੱਢ ਦੇਣੀ ਉਹਨਾਂ ਦੇ।
ਹੋਰ ਥੰਮ ਤਾਂ ਇੱਕ ਚ ਵੱਜਿਆ ਕਰਨ।
ਠੀਕ ਆ ਬਾਈ। ਟੰਗ ਪਿਸਟਲ, ਪਿਸਟਲ ਟੰਗ ਪਹਿਲਾਂ ਤਾਂ ਪਿੱਛੇ।
ਯਾਰ 7-8 ਵਾਰੀ ਲਾ ਹਟਿਆ, ਫੋਨ ਤਾਂ ਚੱਕ ਨਹੀਂ ਰਿਹਾ। ਚੱਲ ਛੱਡ ਯਾਰ, ਘਰੀ ਜਾਂਦੇ ਆ ਉਹਦੇ।
ਬਈ ਘਰੇ ਜਾਣਾ
ਲਗਾ ਸਾਹ ਬੈਠਾ ਅੱਗ ਲੱਗਣਾ। ਬਾਈ ਫੋਨ ਲਾਈ ਜਾਂਦੇ ਆ ਯਾਰ,
ਯਾਰ ਬੈਲੈਂਸ ਮੁੱਕਿਆ ਹੋਇਆ।
ਤੂੰ ਆ ਕੇ ਰੱਖਿਆ ਕਰ ਬੈਲ, ਲੋੜ ਪੈ ਜਾਂਦੀ ਆ। ਤੈਨੂੰ ਗੱਲ ਦੱਸਣ ਆਇਆ ਮੈਂ ਇੱਕ ਬਹੁਤ ਜ਼ਰੂਰੀ ਗੱਲ ਆ। ਨਾਲੇ ਯਾਰ ਦਿਮਾਗ ਖਰਾਬ ਕੀਤਾ ਪਿਆ ਉਹਨਾਂ ਨੇ, ਐਂ ਕਿਵੇਂ ਫਿਰ ਊਈਂ।
ਕੀ ਬਾਈ?
ਮੈਂ ਯਾਰ ਕੁਛ ਬੋਲਿਆ ਨਹੀਂ, ਮੈਂ ਕਿਹਾ ਚੱਲ ਛੱਡ ਕਾਹਨੂੰ।
ਕੌਣ ਉਹੀ ਫੈਸਲਾ?
ਓਏ ਉਹੀ ਯਾਰ ਮਾਨੀ ਮੂਨੀ ਪੰਗੇ ਲੈਣ ਲੱਗ ਗਿਆ ਸੀ, ਗਾਣੇ ਲਾਉਂਦੇ ਜਾਂਦੇ ਆ, ਕਹਿੰਦਾ ਗਾਣੇ ਕਿਵੇਂ ਲਾ ਕੇ ਲੰਘਦਾ। ਲੈ ਦੱਸ, ਗੱਲਾਂ ਚੋਂ ਗੱਲਾਂ ਨੇ ਕੋਈ।
ਗਾਣੇ ਤਾਂ ਲਾਉਣੀ ਆ, ਮੋਬਾਈਲ ਹੈਗਾ ਸਾਡੇ ਲਵੇ।
ਤੂੰ 6 ਵਜੇ ਚੱਲੇਗਾ?
ਚੱਲੂ ਬਾਈ, ਚੱਲੂ।
ਚੱਲਣਾ ਐ ਐਵੇਂ ਨਾ ਜੀ ਕਿਤੇ ਡਾਂਗਾ ਜਿੰਨੀਆਂ ਚ ਲੱਭਣੀਆਂ ਲੱਭ ਲਿਆਈ ਬਸ, ਮਾਰ ਦੇਣਾ ਜੇ ਜਾਨੋਂ ਹੀ ਮਾਰ ਦੇਣਾ।
ਠੀਕ ਆ। ਲੈ ਅਸਲਾ ਲੈ ਕੇ ਆਉਂ।
ਫੋਨ ਤਾਂ ਲਾ ਉਹਨੂੰ।
ਓ ਯਾਰ ਉਹਨੇ ਕਿਹਾ ਤਾਂ ਹੈਗਾ ਬੈਲੈਂਸ ਨਹੀਂ ਹੈਗਾ, ਹੁਣ ਫੋਨ ਮੈਂ ਕਿੱਥੋਂ ਲਾਵਾਂ ਉਹਨੂੰ? ਹਾਕ ਮਾਰੋ ਸਿਰੂ ਓਏ,
Sidhu ਓਏ, Sidhu,
ਹਟ ਜਾ ਹਟ ਜਾ, ਨਹੀਂ ਨਿਕਲਣਾ ਨੇ ਮੈਨੂੰ ਪਤਾ ਯਾਰ। ਆ ਗਿਆ ਚੱਲ।
Sidhu ਆਏ
ਹਾਂ ਨਾ
ਹਾਂ ਬਾਈ।
6 ਵਜੇ।
ਖਾਲੀ ਹੱਥ ਆਉਣਾ ਭਾਈ।
ਬਾਈ ਗੋਲੀਆਂ ਖਤਮ ਹੋ ਗਈਆਂ।
ਲੈ ਦੱਸ ਯਾਰ, ਉਹਨਾਂ ਨੇ ਭਰਿਆ ਹੋਣਾ ਹੀ, ਖੜਕਾ ਦੇਣਾ ਉਹਨਾਂ ਨੇ। ਕੁਛ ਤਾਂ ਕਰ ਯਾਰ। ਪੈਸੇ ਮੈਂ ਦਿੰਨਾ, ਪੈਸੇ ਮੈਂ ਦਿੰਨਾ।
ਕੋਈ ਨਾ।
ਯਾਰ, ਆਪਾਂ ਨੂੰ ਇੰਨੀ ਛੇਤੀ ਮਿਲਣੀਆਂ ਨਹੀਂ।
6 ਵੱਜ ਗਏ, ਉਹ ਖੜੇ ਹੋਣਗੇ ਮੈਨੂੰ ਲੱਗਦਾ ਹੁਣ।
ਆਪਾਂ ਨੂੰ ਇੰਨੀ ਛੇਤੀ ਗੋਲੀਆਂ ਮਿਲਣੀਆਂ ਨਹੀਂ।
ਉਹ ਤੇਰੇ ਲਈ ਵੀ ਹੈਗੀਆਂ ਨੇ?
ਹਾਂਜੀ, ਹਾਂ ਬਈ।
ਫਿਰ ਤੂੰ ਦੱਸਿਆ ਕਿਉਂ ਨੀ? ਚੱਲ ਲੈ ਕੇ ਆ ਜਾ ਕੇ ਘਰੋਂ, ਚੱਲ ਲੈ ਕੇ ਆ ਭੱਜ, ਉਹਨੇ ਮਿੰਟ 'ਚ ਲਿਆ। ਆਉਂਦਾ, ਚੱਲ ਕੁਛ ਤਾਂ ਹੀਲਾ ਬਣਿਆ। ਆ ਗਿਆ, ਚੱਲ।
ਹਿੱਲਾ ਦਾ ਮਣ।
ਬਈ ਉਹ ਨਾਲ ਪਾਪੇ ਨੇ ਦਾਰੂ ਪੀ ਕੇ ਫੈਰ ਕਰਦੇ।
ਯਾਰ, ਤੂੰ ਵੀ ਖਾਲੀ ਹੱਥ ਆ ਗਿਆ।
ਯਾਰ ਖਾਲੀ ਹੱਥ, ਪਹਿਲਾਂ ਦੱਸਿਆ ਕਰੋ, ਟਾਈਮ ਤੇ ਆ ਕੇ ਸਾਰਾ ਕੁਝ ਦੱਸਣ ਲੱਗ ਜਾਂਦੇ ਹੋ।
ਉਹਨਾਂ ਦਾ
ਓਏ ਹੁਣ ਐ ਤਾਂ ਯਾਰ ਕੰਮ ਬਣਨਾ ਨਹੀਂ ਫਿਰ।
ਬਈ ਚੱਲ ਖਾਲੀ ਹੱਥ ਹੀ ਚੱਲਦੇ।
ਲੈ ਫਿਰ ਖੜ, ਹੁਣ ਖਾਲੀ ਹੱਥ ਹੀ ਜਾਣਾ ਪਊ। ਲਓ, ਹਾਂ ਓੜੀ, ਅਸੀਂ ਆਉਣੇ ਗਰਾਊਂਡ 'ਚ ਹੀ ਆ।
ਆ ਅਸੀਂ ਗਰਾਊਂਡ ਤੇ ਆ ਜਾ ਓਏ, ਹੋ ਤੇਰੀ ਧਾਪ ਜੀ ਕੱਢੀ ਐ ਭਾਫ ਜੀ ਜਿਹੜੀ।
ਬੰਦ ਕਰ, ਬੰਦ ਕਰ, ਬੰਦ। ਚੱਲ ਠੀਕ ਆ, ਲੈ ਫਿਰ ਓਏ ਆਉਣੇ ਆ ਅਸੀਂ।
ਨਹੀਂ ਹਲੇ ਤੱਕ, ਹੁਣ ਤਾਂ ਆਏਗੇ, ਟਾਈਮ ਤਾਂ ਪਾਇਆ ਸੀ।
ਡਰ ਗਿਆ ਵੀਰੇ ਯਾਰ, ਆਉਂਦੇ ਨੀ ਵੀਰੇ, ਲੱਗਦਾ ਡਰ ਗਏ।
ਆਏ ਆ ਬਾਈ, Sidhu ਮੂਸੇ ਵਾਲੇ ਦੇ ਫੈਨ ਆ, ਕੱਟੜ ਫੈਨ ਆ ਸੀ।
ਟੜਾ ਹੁੰਦਾ ਸੀ।
ਹਾਂ, ਅੱਜ ਚੱਕ ਲੈਣੇ ਆ ਬਾਈ, ਬਸ ਟੋਟੇ ਟੋਟੇ ਕਰ ਦੇਣੇ ਆ।
ਟੋਟੇ ਟੋਟੇ ਕਰਦੇ ਵੀ ਬੋਂਡੂ ਫੜਾਂਗੇ। ਕੋਈ ਨਾ ਯਾਰ, ਬਹਿ ਜਾ, ਹੋ ਕਰ ਆ ਜਾਣਗੇ।
ਆ ਜਾਣਗੇ, ਮੈਨੂੰ ਲੱਗਦਾ ਉਹ ਆਉਂਦੇ ਨੇ ਤੁਰੇ।
ਆਹੋ।
ਉਹ ਖੜੇ ਨੇ ਓਏ।
ਆ ਜਾ ਓਏ, ਆ ਜਾ ਓਏ। ਓਏ ਓਏ, ਓਏ, ਤਾੜ ਲੱਗੀ ਓਏ। ਓਏ ਓਏ ਓਏ, ਫੜ ਜਾ ਓਏ।
ਆ ਜਾ ਓਏ।
ਆਇਆ Sidhu ਮੂਸੇ ਵਾਲਾ।
ਡਰ ਆਉਂਦਾ। ਸਾਰੇ ਬੋਲਿਓ, ਸਾਨੂੰ ਕਿਸੇ
ਸਾਨੂੰ
ਦੇ ਪਿੱਛੇ
ਸਿੰਗਰ ਪਿੱਛੇ ਲੱਗ
ਲੈ ਕੇ
ਲਾਈ ਕੇ ਇਹਦਾ
ਕੇ ਲੜਨਾ ਹੀ ਚਾਹੀਦਾ।
ਚਾਹੀਦਾ।
ਉਹ ਆਪੇ ਮੈਂ ਕਮੈਂਟ ਛੇ ਐਤੀ ਸਾਡੀ ਵੀਡੀਓ ਤੇ 300 ਲਾਈਕ ਦਾ ਉਹ ਕਰ
ਵੀਡੀਓ ਵਧੀਆ ਲੱਗਦਾ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ।
ਸਾਨੂੰ ਫੁੱਲ ਤੋਂ ਫੁੱਲ ਸਪੋਰਟ ਕਰਿਓ, ਅਸੀਂ ਵੀਡੀਓ ਬਣਾਉਂਦੇ ਰਵਾਂਗੇ।
ਦਿਓ, ਫੁੱਲ ਤੇ ਫੁੱਲ ਸਪੋਰਟ। ਆਹ ਚੱਕੋ।
ਸਬਸਕ੍ਰਾਈਬ ਕਰਿਓ।
ਕਿਰਪਾ ਕਿਸੇ ਸਿੰਗਰ ਪਿੱਛੇ ਲੜ ਕੇ ਨਾ।
ਪ੍ਰਾਈਸ।